ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਬਰਨਾਲਾ ਟਰੈਕਟਰ ਮੰਡੀ ਦੇ ਵਿੱਚ, ਜੋ ਕਿ ਹਰ ਸੋਮਵਾਰ ਲੱਗਦੀ ਹੈ। ਤੇ ਅੱਜ ਆਪਾਂ ਤੁਹਾਡੇ ਲਈ ਸਵਰਾਜ ਲੈ ਕੇ ਆਏ ਹਾਂ, ਅੱਠ ਸੌ ਪਚਵੰਜਾ ਐਫ ਈ, ਦੋ ਹਜ਼ਾਰ ਸੱਤ ਮਾਡਲ ਆ ਜੀ, ਤੇ ਤਿੰਨ ਲੱਖ ਤੀਹ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਤੇ ਆਪਾਂ ਹੁਣ ਟਰੈਕਟਰ ਸਾਰਾ ਦਿਖਾਉਣਾ ਤੁਹਾਨੂੰ। ਸਵਰਾਜ ਟਰੈਕਟਰ ਸਾਰਾ ਰਜਰ ਵਾਲਾ ਜੀ, ਰਿਮ ਵਗੈਰਾ ਬਿਲਕੁਲ ਸਾਫ਼ ਪਏ ਨੇ ਤੇ ਟਾਇਰ ਵੀ ਚੈੱਕ ਕਰ ਸਕਦੇ ਹੋ। ਸਵਰਾਜ ਸੱਤ ਸੌ ਸਵਰਾਜ ਅੱਠ ਸੌ ਪਚਵੰਜਾ ਐਫ ਈ ਦੀ ਸੱਤ ਮਾਡਲ ਹੈ ਜੀ, ਟੂ ਸਪੀਡ ਦੇ ਵਿੱਚ ਹੈ, ਚੌਦਾਂ ਟਾਇਰਾਂ ਦੇ ਵਿੱਚ ਹੈ। ਡਿੱਕ ਹੈ ਨਹੀਂ, ਡਿੱਕ ਤੋਂ ਬਗੈਰ ਹੈ। ਤੁਹਾਨੂੰ ਮੈਂ ਦਿਖਾਵਾਂਗੇ ਡਿੱਕ ਵੀ, ਛਤਰੀ ਸਮੇਤ ਹੈ ਇਹਦੇ, ਛੇ ਝਿਰੀ ਦੇ ਵਿੱਚ ਹੈ ਜੀ, ਡੰਡਾ ਟਰਾਵਲ ਸਮੇਤ ਹੈ ਜੀ। ਰੰਗ ਬੜਾ ਰਜਨ ਵਾਲਾ ਹੈ, ਮਗਰਾਟਾਂ ਤੋਂ ਟੈਪ ਹੋਈ ਹੋਈ ਹੈ ਦੋਨੇ ਪਾਸੇ, ਡਿੱਕ ਤੋਂ ਬਗੈਰ ਹੈ ਜੀ। ਦੂਜੀ ਸਾਈਡ ਚੈੱਕ ਕਰ ਸਕਦੇ ਹੋ, ਚੌਦਾਂ ਟਾਇਰਾਂ ਦੇ ਵਿੱਚ ਹੈ, ਗੁੱਡੀਅਰ ਦੇ ਟਾਇਰ ਨੇ ਜੀ। ਸਵਰਾਜ ਅੱਠ ਸੌ ਪਚਵੰਜਾ ਐਫ ਈ ਦੋ ਹਜ਼ਾਰ ਸੱਤ ਮਾਡਲ ਹੈ ਜੀ, ਤਿੰਨ ਲੱਖ ਤੀਹ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ। ਜੇ ਕੋਈ ਵੀਰ ਸਵਰਾਜ ਅੱਠ ਸੌ ਪਚਵੰਜਾ ਖਰੀਦਣਾ ਚਾਹਵਾਨ ਹੈ ਤਾਂ ਮੈਂ ਫੋਨ ਨੰਬਰ ਦੱਸ ਦਾਂਗੇ, ਤੁਸੀਂ ਕਾਲ ਕਰਕੇ ਸਵਰਾਜ ਅੱਠ ਸੌ ਪੰਜਾਹ ਖਰੀਦ ਸਕਦੇ ਹੋ ਜੀ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਵੱਧ ਤੋਂ ਵੱਧ। ਤੇ ਆਪਾਂ ਹੁਣ phone number ਦੱਸਦੇ ਹਾਂ ਪੁੱਛ ਕੇ ਬਾਈ ਤੋਂ। ਬਾਈ, phone number ਦੱਸੋ ਜੀ ਆਪਦਾ।
ਅਠਾਸੀ ਚਾਰ ਪਚੱਤਰ ਪੰਤਾਲੀ ਤਿੰਨ ਤਿਰਾਸੀ।
ਅਠਾਸੀ ਚਾਰ ਸੌ ਪਝੱਤਰ ਜੀ।
ਪੰਤਾਲੀ ਤਿੰਨ ਤਿਰਾਸੀ।
ਪੰਤਾਲੀ ਤਿੰਨ ਸੌ ਤਿਰਾਸੀ।
ਤਿਰਾਸੀ।
ਤਿਰਾਸੀ। ਤੇ ਡਿੱਕ ਤੋਂ ਬਗੈਰ ਆ ਬਾਈ ਕਹਿੰਦਾ। ਪਿੰਡ ਕਿਹੜਾ ਜੀ?
ਚੋਟੀਆਂ।
ਪਿੰਡ ਚੌਟੀਆਂ। ਜੇ ਕੋਈ ਟਰੈਕਟਰ ਖਰੀਦਣਾ ਚਾਹਵਾਨ sawraj ਅੱਠ ਸੌ ਪਚਵੰਜਾ ਤਾਂ ਤੁਸੀਂ ਆਹ ਨੰਬਰ ਤੇ ਕਾਲ ਕਰਕੇ ਟਰੈਕਟਰ ਨੂੰ ਖਰੀਦ ਸਕਦੇ ਹੋ। ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਰੂਰ ਜੀ।